ਕਾਸ ਦਵਿੰਦਰ ਸਿੰਘ ਹਰੀਏਵਾਲਾ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਵੱਲੋਂ ਅੱਜ ਅਸੀਂ ਸਾਡੇ ਸਮਾਗਮ ਦੀ ਜਾਣਕਾਰੀ ਦੇਣ ਵਾਸਤੇ ਸਾਡੇ ਵਿਚਕਾਰ ਮੋਖਾ ਪੇਸ਼ੇ ਕਰਨ ਵਾਸਤੇ ਹੁਣੇ ਹੁਣੇ ਕੋਈ ਮਹਾਨ ਸਿੱਖੀਆ ਅਤੇ ਜਿਸ ਦਾ ਪਿਆਰ ਸਿੱਖੀ ਦੀ ਮੰਡ ਅਤੇ ਉਹਨਾਂ ਦੇ ਨਾਲ ਕੌਮ ਦੇ ਰੋਸ਼ਨੀ ਪ੍ਰਤੱਖ ਮਨਦੀਪ ਸਿੱਧੂ ਜੋ ਵਿੱਚ ਪਹੁੰਚੇ ਹੋਏ ਨੇ ਸਾਡੇ ਵਿਚਕਾਰ ਉਹਨਾਂ ਦਾ ਇੱਥੇ ਆਉਣ ਤੇ ਮੈਂ ਧੰਨਵਾਦ ਵੀ ਕਰਦਾ ਹਾਂ ਕਾਰਨ ਕਿ ਪੰਜਾਬ ਦੀ ਉਜੜ ਰਹੀ ਬੰਜਰ ਜ਼ਮੀਨ ਨੂੰ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ ਇੱਕ ਪ੍ਰੋਗਰਾਮ ਜੋ ਕੌਮ ਦੇ ਜਰਨੈਲਾਂ ਦੇ ਵਿੱਚੋਂ ਮਹਾਨ ਜਰਨੈਲ ਬਲਵਿੰਦਰ ਸਿੰਘ ਜਟਾਣਾ ਜਿਨੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਇੱਕ ਵੱਡੀ ਕੁਰਬਾਨੀ ਕੀਤੀ ਔਰ ਉਸ ਦੇ ਨਾਲ ਭਾਈ ਚਰਨਜੀਤ ਸਿੰਘ ਚੰਨੀ ਜਿਨ੍ਹਾਂ ਦਾ ਸ਼ਹੀਦੀ ਦਿਹਾੜਾ 10 ਜੁਲਾਈ ਦਿਨ ਵੀਰਵਾਰ ਬਾਗਾਪਰਾਣਾ ਮੋਗਾ ਰੋਡ ਤੇ ਗੁਰਦੁਆਰਾ ਚਰਨ ਕਮਲ ਬਾਬਾ ਮਸਤਾਨ ਸਿੰਘ ਵਿੱਚ ਰੱਖਿਆ ਗਿਆ ਜੋ ਪ੍ਰੋਗਰਾਮ 10 ਵਜੇ ਤੋਂ ਲੈ ਕੇ 1 ਵਜੇ ਤੱਕ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ ਮੈਂ ਸਮੁੱਚੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਹਰ ਇੱਕ ਜਥੇਬੰਦੀ ਇਸ ਸਮਾਗਮ ਨੂੰ ਆਪਣਾ ਸਮਾਗਮ ਪਹੁੰਚ ਕੇ ਸਮਝ ਕੇ ਇੱਥੇ ਆਕੈਸ਼ ਮੂਲੀਅਤ ਕਰਕੇ ਸ਼ਹੀਦਾਂ ਨੂੰ ਸ਼ਰਦਾ ਦੇ ਪੁੱਲ ਭੇਟ ਕਰੀਏ ਅਤੇ ਬਲਵਿੰਦਰ ਸਿੰਘ ਜਟਾਣਾ ਤੇ ਚਰਨਜੀਤ ਸਿੰਘ ਚੰਨੀ ਨੂੰ ਸਾਡੀ ਜਥੇਬੰਦੀ ਵਾਰਿਸ ਪੰਜਾਬ ਅਕਾਲੀ ਗੱਲ ਵਾਰਿਸ ਪੰਜਾਬ ਪਾਣੀਆਂ ਦੇ ਰਾਖੇ ਦਾ ਅਵਾਰ ਦੇਣ ਜਾ ਰਹੀ ਹੈ ਆਓ ਆਪਾਂ ਸਾਰੇ ਉਹਦੇ ਵਿੱਚ ਸ਼ਾਮਲ ਹੋਈਏ ਸੋ ਮੈਂ ਆ ਪਹੁੰਚੀਆਂ ਹੋਈਆਂ ਛਕਛੀਅਤਾਂ ਦਾ ਧੰਨਵਾਦ ਕਰਦਾ ਪ੍ਰੈਸ ਦੇ ਬਗੇ ਵਿਚ ਤੁਹਾਨੂੰ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਕੀ ਫਤਿਹ ਆਸ ਸਰਬੱਤ ਖਾਲਤਾ ਵੱਲੋਂ ਜਥੇਦਾਰ ਜਗਤਾਰ ਸਿੰਘ ਹਵਾਰਾ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਮੈਂ ਤੁਹਾਡੇ ਰੂਬਰੂ ਹੋਇਆ। ਔਰ ਅੱਜ ਸਾਡਾ ਇੱਥੇ ਆਉਣ ਦਾ ਜਿਹੜਾ ਮੁੱਖ ਮਕਸਦ ਹੈ ਏ ਕੇ ਸ਼ਰੋਮਣੀ ਅਕਾਲੀ ਦਲ ਵਾਰਤਾ ਪੰਜਾਬ ਦੇ ਜਿਹਦੇ ਸਰਗਰਮ ਵਰਕਰਾਂ ਨੇ ਤੇ ਸਮੁੱਚੀ ਪਾਰਟੀ ਨੇ ਸਾਡੇ ਬੜੇ ਮਹਾਨ ਜੋਧੇ ਫੂਰਬੀਰ ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣਾ اور ਭਾਈ ਚਰਨਜੀਤ ਸਿੰਘ ਚੰਨੀ ਉਨ੍ਹਾਂ ਦੀ ਯਾਦ ਦੇ ਵਿੱਚ 10 ਜੁਲਾਈ ਨੂੰ ਬਾਗਾਪੁਰਾਣਾ ਵਿਖੇ ਇੱਕ ਧਾਰਮਿਕ ਸਮਾਗਮ ਰੱਖਿਆ ਗਿਆ। ਔਰ ਇਹ ਜਿਹੜੇ ਦੋਵੇਂ ਜੋਧੇ ਨੇ ਇਹਨਾਂ ਨੇ ਪੰਜਾਬ ਦੇ ਲਈ ਉਹਤ ਵੱਡੀ ਕੁਰਬਾਨੀ ਕੀਤੀ ਹੈ ਕਿਉਂਕਿ ਅਗਰ ਉਹ ਇਹ ਫੈਸਲਾ ਨਾਲ ਲੈਂਦੇ ਤੇ ਜਿਹੜੀ ਪੰਜਾਬ ਦਾ ਪਾਣੀ ਸੀ ਐਸਵਾਈਐਲ ਜਿਹੜੀ ਨਹਿਰ ਸੀ ਉਹ ਪੰਜਾਬ ਦੀ ਧਰਤੀ ਦਾ ਸੀਨਾ ਚੀਰ ਕੇ ਉਹ ਹਰਿਆਣੇ ਵੱਲ ਚੱਲ ਜਾਣਾ। ਸੋ ਇਹਨਾਂ ਦੀ ਬੜੀ ਵੱਡੀ ਕੁਰਬਾਨੀ ਆ ਸੋ ਅਸੀਂ ਸਮੇਂ ਸਮੇਂ ਹੀ ਆਪਣੇ ਸ਼ਹੀਦਾਂ ਨੂੰ ਆਪਣੇ ਯੋਧਿਆਂ ਨੂੰ ਯਾਦ ਕਰਦੇ ਰਹਿੰਨੇ ਆ। ਉਨ੍ਹਾਂ ਦੀ ਯਾਦ ਵਿੱਚ ਇਹ ਜਿਹੜਾ ਧਾਰਮਿਕ ਸਮਾਗਮ ਅਸੀਂ ਕਰ ਰਹੇ ਹਾਂ ਜਿਸ ਵਿੱਚ ਪੰਜਾਬ ਦੇ ਬਾਰੇ ਪੰਜਾਬ ਦੀ ਸਥਿਤੀ ਦੇ ਬਾਰੇ ਸਿੱਖ ਕੌਮ ਦੇ ਬਾਰੇ ਜਿਹੜੀ ਵੀ ਜੜੀਆਂ ਵੀ ਸਮੱਸਿਆਵਾਂ ਅੱਜ ਪੈਦਾ ਹੋਈਆਂ ਨੇ ਉਹਨਾਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਊਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਿੱਧਰ ਨੂੰ ਚੱਲੇ ਕਿਹੜੀਆਂ ਲੀਹਾਂ ਦੇ ਉੱਤੇ ਇਹ ਜਿਹੜੀ ਗੱਡੀ ਚੜ੍ਹੇ ਉਹਦੇ ਬਾਰੇ ਉੱਥੇ ਸਾਰੀ ਵਿਚਾਰ ਵਟਾਂਦਰਾ ਹੋਣਾ ਔਰ ਅਸੀਂ ਮੈਂ ਜਥੇਦਾਰ ਪ੍ਰੀਕਾੰਤ ਸਿੰਘ ਸਾਹਿਬ ਦੇ ਨਾਤੇ ਮੈਂ ਸਤ ਮੁਕੀਆਂ ਸਿੱਖ ਸੰਗਤਾਂ ਨੂੰ ਖਾਸ ਕਰਕੇ ਕਫਾਨ ਜਿਹੜੀਆਂ ਜਥੇਬੰਦੀਆਂ ਨੇ ਜਿਹੜੇ ਸਾਰੇ ਟੱਡੇ ਨੇ ਉਹਨਾਂ ਨੂੰ ਔਰ ਜਿਹੜੇ ਜਿੰਨੀਆਂ ਸੰਪਰਦਾਵਾਂ ਜਿੰਨੇ ਸਾਡੇ ਧਾਰਮਿਕ ਡੇਰੇ ਨੇ ਜਾਂ ਸਿੱਖ ਸੰਗਠਾ ਨੇ ਉਹਨਾਂ ਨੂੰ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਕਿ ਇਸ ਸਮਾਗਮ ਦੇ ਵਿੱਚ ਸਾਨੂੰ ਸਾਰਿਆਂ ਨੂੰ ਹਮ-ਹਮਾ ਕੇ ਪਹੁੰਚਣਾ ਚਾਹੀਦਾ ਹੈ ਤਾਂ ਕਿ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਨੇ ਜਾਂ ਸਿੱਖ ਕੌਮ ਦੀ ਜੋ ਤਰਸਦੀ ਹੈ ਉਹਦੇ ਉੱਤੇ ਖੁੱਲ ਕੇ ਵਿਚਾਰ ਵਟਾਂਦਰਾ ਕਰਕੇ ਤੇ ਅੱਗੇ ਕੋਈ ਕਦਮ ਉੱਟਿਆ ਜਾਵੇ। ਸੋ ਮੇਰੀ ਅਪੀਲ ਹੈ ਕਿ ਸਿੱਖ ਸੰਗਤਾਂ ਹੋ ਮਹਾਂਮਹਾਕੇ ਪਹੁੰਚਣ ਗਈਆਂ। ਨਾਲੇ ਜਦੋਂ ਅਸੀਂ ਆਪਣੇ ਪੁਰਖਿਆਂ ਨੂੰ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਤੇ ਉਹਦੇ ਨਾਲ ਜਿਹੜੀ ਸਾਡੀ ਜਿਹੜਾ ਜੋਤ ਆ ਜਿਹੜੀ ਸਾਡੀ ਨੌਜਵਾਨੀ ਆ ਉਹਦੇ ਵਿੱਚ ਇੱਕ ਜਾਗਰਤੀ ਆਉਂਦੀ ਹੈ। ਅੱਜ ਸਾਡੇ ਨੌਜਵਾਨ ਨੂੰ ਜਾਗਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹਨੂੰ ਚਾਰ ਚਫੇਰੇ ਉਹ ਘੇਰਿਆ ਗਿਆ। ਨਾ ਇਹਦੇ ਵਾਸਤੇ ਰੁਜ਼ਗਾਰ ਹੈ, ਨਾ ਇਹਦੇ ਵਾਸਤੇ ਵਿੱਦਿਆ ਹੈ, ਔਰ ਨਾ ਇਹਦੀ ਕਿਤੇ ਥਨਵਾਈ ਹੈ। ਔਰ ਇਸੇ ਕਰਕੇ ਜਿਹੜਾ ਨਸ਼ਾ ਹੈ, ਜਿਹੜਾ ਪੰਜਾਬ ਦੇ ਵਿੱਚ ਇਹ ਨਸ਼ੇ ਦਾ ਦਰਿਆ ਵਗ ਰਿਹਾ ਹੈ। ਦਾਵੇ ਬڑے ਲੋਕਾਂ ਨੇ ਕੀਤੇ ਆ ਬੜੀਆਂ ਸਰਕਾਰਾਂ ਨੇ ਕੀਤੇ ਆ ਜਿਹੜੀ ਮੌਜੂਦਾ ਸਰਕਾਰ ਜੁੱਦ ਨਸ਼ਿਆਂ ਵਿਰੁੱਧ ਇਹ ਜਿਹੜੀ ਇੱਕ ਕਾਗਜੀ ਮੈਨੂ ਕਹੂੰਗਾ ਮਹਿਮ ਜਿਹੜੀ ਚਲਾਈ ਹੈ ਇਹ ਕੁਝ ਸਭੇ ਖੇਤਰ ਤੱਕ ਥੋੜੇ ਜਿਹੇ ਖੇਤਰ ਤੱਕ ਤੁਸੀਂ ਇਹ ਮੰਨ ਲਓ ਕਿ 5% ਪੰਜਾਬ ਦੇ ਉੱਤੇ ਇਹਦਾ ਅਸਰ ਹੈ ਬਾਕੀ 99% ਜਿਹੜਾ ਨਸ਼ਾ ਹੈ ਨਾ ਪੰਜਾਬ ਦੇ ਵਿੱਚ ਉਹ ਜਿਉਂਦਾ ਤਿਉਹਾਂ ਉਹ ਜਿਹੜੀ ਪੁਲਿਸ ਹੁੰਦੀ ਹੈ ਨਾ ਪੁਲਿਸ ਨੇ ਇਹ ਜਿਹੜੇ ਮਾੜੇ ਕੰਮ ਨੇ ਜਿਵੇਂ ਨਸ਼ੇ ਨੇ ਇਹਨਾਂ ਦੀ ਰੋਕਥਾਮ ਦੇ ਲਈ ਸਰਕਾਰ ਵੱਲੋਂ ਪੁਲਿਸ ਕੰਮ ਕਰਦੀ ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਹੋ ਜਿਹਾ ਰਾਜ ਹੈ ਜਾਂ ਇਹੋ ਜਿਹੀ ਸਰਕਾਰ ਹੈ ਜਾਂ ਇਹੋ ਜਿਹਾ ਪ੍ਰਬੰਧ ਹੈ ਕਿ ਅੱਜ ਜਿਹੜੇ ਪੁਲਿਸ ਹਨ ਮੈਂ ਸਮਝਦਾ ਹਾਂ ਕਿ 55% ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਅਫਸਰ ਨੇ ਜਾਂ ਤਾਂ ਉਹ ਖੁਦ ਚਿੱਟਾ ਲਾਉਂਦੇ ਆ ਤੇ ਜਾਂ ਫਿਰ ਉਹ ਜਿਹੜੇ ਚਿੱਟਾ ਵੇਚਦੇ ਨੇ ਜਿਹੜੇ ਸਦਾਗਰ ਨੇ ਉਹਨਾਂ ਦੀ ਉਪਤਪਨਾਈ ਜਿਹੜੀ ਉਹ ਹੋ ਰਹੀ ਹੈ ਤੇ ਜਦੋਂ ਚੋਰ ਨੂੰ ਕਿਸੇ ਤੋਂ ਡਰੀ ਨਾ ਹੋਵੇ ਤੇ ਫਿਰ ਚੋਰੀ ਕਿਉਂ ਕੇ ਮੇ ਰੋਕ ਸਕਦੀ ਐ ਸੋ ਇਹ ਸਾਰਾ ਕੁਝ ਅਸੰਭਵ ਆ ਇਹਦੇ ਲਈ ਜੇ ਇਹੋ ਜੀਆਂ ਚੀਜ਼ਾਂ ਨੂੰ ਠੱਲ ਪਾਉਣੀ ਐ ਤੇ ਜਿਹੜਾ ਨੌਜਵਾਨ ਆ ਨਾ ਖਾਸ ਕਰਕੇ ਇਹਦੀ ਸੰਤੁਸ਼ਟੀ ਕਰਾਉਣੀ ਬਹੁਤ ਜ਼ਰੂਰੀ ਐ ਇਹ ਕਿਉਂਕਿ ਨਰਾਜ ਹੋ ਗਿਆ ਐ ਅਜੇ ਪੰਜਾਬ ਤੋਂ ਤੁਸੀਂ ਦੇਖਿਆ ਹੋਣਾ ਐ ਕਿ ਪੂਰੇ ਦਾ ਪੂਰਾ ਪੰਜਾਬ ਖਾਲੀ ਹੋ ਰਿਹਾ ਐ ਬਤੇਚਾ ਵਿੱਚ ਦਾ ਵਾਲਾ ਨੌਜਵਾਨ ਦੌਰਗੇ ਨੇ ਮਾਪਿਓ ਨੇ ਆਪਣੀਆਂ ਜ਼ਾਇਦਾਦਾ ਵੇਚ ਕੇ ਉਹਨਾਂ ਨੂੰ ਰੁਜ਼ਗਾਰ ਦੇ ਉੱਤੇ ਲਾਇਆ ਫਿਰ ਕੀ ਗੱਲ ਇੱਕ ਪਾਸੇ ਤਾਂ ਕਿਸੇ ਸਮੇਂ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਪਰ ਅੱਜ ਕੀ ਹੋ ਗਿਆ ਅੱਜ ਪੰਜਾਬ ਦੇ ਵਿੱਚ ਨੌਜਵਾਨ ਵਿਸ਼ਵਾਸ ਹੀ ਨਹੀਂ ਰੱਖਦਾ ਉਹ ਇੱਥੇ ਰਹਿਣਾ ਹੀ ਨਹੀਂ ਚਾਹੁੰਦਾ ਜਹਾ ਤਾਂ ਉਹਨਾਂ ਨੂੰ ਗੋਲੀਆਂ ਵੱਜਦੀਆਂ ਉਹਨਾਂ ਦੇ ਝੂਠੇ ਮੁਕਾਬਲੇ ਬਣਾਏ ਜਾਂਦੇ ਜਾ ਉਹਨਾਂ ਨੂੰ ਨਸ਼ਿਆਂ ਦੇ ਵਿੱਚ ਇੰਨਾ ਧੱਕ ਦਿੱਤਾ ਜਾਂਦਾ ਹੈ ਕਿ ਉਹ ਮੁੜ ਕੇ ਨਾ ਘਰ ਦੇ ਨਾ ਘਾਟ ਦੇ ਉਹ ਕਿਸੇ ਕੰਮ ਦੇ ਨਹੀਂ ਰਹਿੰਦੇ ਤੇ ਲੋਕ ਉਹਨਾਂ ਤੋਂ ਨਫ਼ਰਤ ਕਰਦੇ ਨੇ ਸੋ ਇਸ ਕਰਕੇ ਇਹ ਜਿਹੜਾ ਰਾਜ ਹੈ ਨਾ ਇਹ ਰਾਜ ਨਹੀਂਗਾ ਇਹ ਜਿੰਨੇ ਵੀ ਸਿਆਸਤਦਾਨ ਨੇ ਆਮ ਆਦਮੀ ਆਮ ਆਦਮੀ ਨੂੰ ਵੋਟ ਪਾ ਦੋ ਕਿੱਥੇ ਰਹਿ ਗਿਆ ਆਹ ਦਾ ਆਮ ਆਦਮੀ ਅਜੇ ਤੋਹੀਂ ਸਾਰਿਆਂ ਦਾ ਲੇਖਾ ਜੋਖਾ ਕਰੋ ਇਹ ਕਿਹੜੇ ਆਮ ਆਦਮੀ ਨੇ ਆਮ ਆਦਮੀ ਦੀ ਤਸਨਵਾਈ ਬੰਦ ਕਰਤੀ ਸੋ ਇਸ ਕਰਕੇ ਇਹ ਸਾਰੇ ਚੀਜ਼ ਨੂੰ ਇਹ ਵਿਚਾਰ ਵਟਾਂਦਰਾ ਕਰਨ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਕਿੱਧਰ ਨੂੰ ਜਾਵੇ ਕਿਹੜਾ ਆਪਣਾ ਪੈਠੜਾ ਲਵੇ ਕਿਹੜੀ ਆਪਣੀ ਲਕੀਰ ਖਿੱਚੇ ਉਹਦੇ ਬਾਰੇ ਵਿਚਾਰ ਵਟਾਂਦਰਾ ਹੋਊਗਾ ਇਹਨਾਂ ਸ਼ਹੀਦਾਂ ਦੇ ਯਾਦ ਵਿੱਚ ਜਿਹੜਾ ਰੱਖਿਆ ਸਮਾਗਮ 10 ਜੁਲਾਈ ਨੂੰ ਬਾਗੇਪੁਰਾ ਨੇ ਸੋ ਮੈਂ ਅਪੀਲ ਕਰੂੰਗਾ ਇੱਥੇ ਕਿਸੇ ਧਰਮ ਜਾਂ ਜਾਤ ਦਾ ਕੋਈ ਮਸਲਾ ਨਹੀਂ ਹੈ ਇੱਥੇ ਸਾਰੇ ਦੇ ਸਾਰੇ ਪੰਜਾਬ ਦੇ ਲੋਕ ਦੁਖੀ ਨੇ ਉਹ ਕਿਸੇ ਵੀ ਕਮਿਊਨਿਟੀ ਦੇ ਨਾਲ ਸੰਬੰਧ ਰੱਖਦੇ ਨੇ ਸੋ ਅਗਰ ਪੰਜਾਬ ਨੂੰ ਸਧਾਰਨ ਆਮਾਜਾ ਇਹਨੂੰ ਫੇਰ ਉਹੀ ਪੰਜਾਬ ਆਪਾਂ ਬਣਾਉਣਾ ਵਾ ਜਿੱਥੇ ਸਾਰੇ ਲੋਕ ਚੜ੍ਹਦੀ ਕਲਾ ਨਾਲ ਰਹਿਣ ਤੇ ਸੁਖੀ ਵਤਨ ਤੇ ਫੇਰ ਸਾਨੂੰ ਅੱਜ ਇਕੱਠਿਆਂ ਨੂੰ ਬੈਠ ਕੇ ਵਿਚਾਰ ਕਰਨੀ ਚਾਹੀਦੀ ਹੈ ਸੋ ਅਸੀਂ ਚਾਹਾਂਗੇ ਕਿ ਸਾਰੇ ਹਿਦਰਾਜ ਯੋਜਨਾ ਕਰ ਰਹੇ ਹੁਣ ਮੋਗੇ ਪੰਚੋ ਇਸ ਕੰਪੋਜ਼ਨ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅੱਜ ਜਿਹੜੀ ਪ੍ਰੈਸ ਤੇ ਰੂਬਰੂ ਹੋਣ ਜਾ ਰਹੇ ਆ ਕਿਉਂਕਿ ਆਉਣ ਵਾਲੀ 10 ਤਰੀਕ ਨੂੰ 10 ਜੁਲਾਈ ਨੂੰ ਦਿਨ ਵੀਰਵਾਰ ਨੂੰ ਇੱਕ ਸਮਾਗਮ ਲਿਖਿਆ ਗਿਆਗਾ ਇਹ ਇੱਕ ਸਮਾਗਮ ਦੇ ਨਾਲ ਨਾਲ ਇੱਕ ਸੈਮੀਨਾਰ ਦੇ ਰੂਪ ਵਿੱਚ ਆ ਵੀ ਇੱਥੇ ਅਸੀਂ ਇਹ ਜਿਹੜਾ ਸਾਰਾ ਸਮਾਗਮ ਤੇ ਸੈਮੀਨਾਰ ਮੈਂ ਕਹੂੰਗਾ ਇਹ ਵਾਰਸ ਪੰਜਾਬ ਜਥੇਬੰਦੀ ਜੋ ਬਾਈ ਦੀਪ ਨੇ ਸ਼ੁਰੂ ਕੀਤੀ ਸੀ ਤੇ ਉਸ ਤੋਂ ਬਾਅਦ ਜਿਹੜੀ ਪੋਲੀਟੀਕਲ ਫਾਰਮ ਸਾਡੀ ਪਾਰਟੀ ਦੀ ਆ ਕਾਲੀ ਦਲ ਵਾਰਸ ਪੰਜਾਬ ਦੇ ਇਹ ਦੋਨੋਂ ਰਲ ਕੇ ਕੀਤਾ ਜਾ ਰਿਹਾਗਾ ਕਿਉਂਕਿ ਇਹ ਇੱਕ ਆਗਾਜ਼ ਆ ਇਹ ਅਸੀਂ ਵੱਖ-ਵੱਖ ਜਿਵੇਂ ਪੰਜਾਬ ਦੇ ਮੁੱਦੇ ਆ ਉਹ ਇਸ ਵਿੱਚ ਅਸੀਂ ਚੁੱਕਣੇ ਆਂਗੇ ਕਿਉਂਕਿ ਦੇਖੋ ਜਿਵੇਂ ਹੁਣ ਇਹ ਜਿਹੜਾ ਸੈਮੀਨਾਰ ਜਾਂ ਸਮਾਗਮ ਮੈਂ ਕਹੂੰਗਾ ਇਹ ਹੈਗਾ ਪਾਣੀਆਂ ਦੇ ਰਾਖੇ ਭਾਈ ਬਲਵਿੰਦਰ ਸਿੰਘ ਜਟਾਣਾ ਉਹਨਾਂ ਦੀ ਯਾਦ ਨੂੰ ਸਮਰਪਿਤ ਤੇ ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਜਿਹੜੇ ਪੰਜਾਬ ਦੇ ਮੇਨ ਮੁੱਦੇ ਅੱਜ ਚੱਲ ਰਹੇ ਹੈਗੇ ਆਪਣੇ ਕੋਲੇ ਸਭ ਤੋਂ ਪਹਿਲਾਂ ਮੈਂ ਕਹੂੰਗਾ ਪਾਣੀਆਂ ਦਾ ਮੁੱਦਾ ਜਿਹਦੇ ਤੇ ਸੈਮੀਨਾਰ ਹੋ ਰਿਹਾ ਇਸ ਤੋਂ ਬਾਅਦ ਅਸੀਂ ਪੰਜਾਬੀ ਬੋਲੀ ਦਾ ਮੁੱਦਾ ਫਿਰ ਨਸ਼ਿਆਂ ਦੇ ਵਿਰੁੱਧ ਜਿਵੇਂ ਚੱਲ ਰਿਹਾ ਫਿਰ ਲੈਂਡ ਪੋਲਿੰਗ ਵਾਲਾ ਮੁੱਦਾ ਚੱਲ ਰਿਹਾਗਾ ਕਿਵੇਂ ਸਰਕਾਰ ਪੰਜਾਬ ਦੀ ਜਮੀਨਾਂ ਤੇ ਕਾਬਜ ਹੋ ਰਹੀ ਹੈਗੀ ਚਾਹੇ ਉਹ ਮੈਂ ਕਹੂੰਗਾ ਹਾਈਵੇ ਦੇ ਰੂਪ ਵਿੱਚ ਚਾਹੇ ਉਹਨੂੰ ਡਵੈਲਪਮੈਂਟ ਦੇ ਰੂਪ ਵਿੱਚ ਆ ਇਹ ਸਾਰੇ ਮੁੱਦੇ ਸਾਡੀ ਜਿਹੜੀ ਜਥੇਬੰਦੀ ਆ ਉਹ ਇਸ ਤੇ ਅਸੀਂ ਵਿਚਾਰ ਵਟਾਂਦਰੇ ਰੱਖੇ ਆ ਵੀ ਸਾਹਮਣੇ ਬੈਠ ਕੇ ਡਿਸਕਸ਼ਨ ਹੋਵੇ ਤੇ ਬੁਲਾਰੇ ਜਿਹੜੇ ਕਿ ਮੇਨ ਟਾਪਿਕ ਦੇ ਕੇ ਉਹਨਾਂ ਤੇ ਬੋਲੇ ਜਾਣਗੇ ਤੇ ਇਹੀ ਆ ਵੀ ਜਿਹੜੇ ਕਿ ਪੰਜਾਬ ਦੇ ਮੇਨ ਮੁੱਦੇ ਆ ਉਹਨਾਂ ਲਈ ਸਾਨੂੰ ਕਿਤੇ ਨਾ ਕਿਤੇ ਇਕੱਠੇ ਹੋ ਕੇ ਸਿਰ ਜੋੜ ਕੇ ਬੈਠਣਾ ਪਊਗਾ ਤਾਂ ਹੀ ਆਪਾਂ ਆਪਣੇ ਪੰਜਾਬ ਦਾ ਹੱਲ ਕੱਢ ਸਕਦੇ ਆ ਜਿਵੇਂ ਇਹ ਹੁਣ ਸਾਡਾ ਸੈਮੀਨਾਰ ਭਾਈ ਬਲਵਿੰਦਰ ਸਿੰਘ ਜੀ ਜਟਾਣਾ ਤੇ ਭਾਈ ਚਰਨਜੀਤ ਸਿੰਘ ਜੀ ਚੰਨੀ ਉਹਨਾਂ ਦੀ ਯਾਦ ਨੂੰ ਸਮਰਪਿਤ ਆ ਕਿਵੇਂ ਇਹਨਾਂ ਨੇ ਆਪਣਾ ਜੀਵਨ ਨਿਸ਼ਾਵਰ ਕਰਕੇ ਪੰਜਾਬ ਦੇ ਪਾਣੀ ਬਚਾਏ ਆ ਕਿਉਂਕਿ ਜੇ ਉਦੋਂ ਪਾਣੀ ਨਾ ਬਚਦੇ ਤਾਂ ਜਿਹੜੇ ਹੀ ਸਤਲੋ ਯਮਨਾ ਲਿੰਕ ਨਾਇ ਸੀਗੀ ਉਹ ਉਦੋਂ ਸ਼ੁਰੂ ਹੋ ਜਾਣੀ ਸੀ ਕਿਉਂਕਿ ਉਦੋਂ ਸਰਕਾਰ ਨੇ ਜੇ ਆਪਾਂ ਉਸ ਤੋਂ ਵੀ ਪਿੱਛੇ ਜਾਣੇ ਆ ਤੇ ਜਦੋਂ ਪੰਜਾਬੀ ਸੂਬੇ ਦੀ ਗੱਲ ਆਉਂਦੀ ਹੈਗੀ ਉਦੋਂ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਸੀ ਕਿਵੇਂ ਉਸ ਚੀਜ਼ ਤੋਂ ਪੰਜਾਬ ਨੂੰ ਵਾਂਝੇ ਰੱਖਿਆ ਗਿਆ ਤੇ ਹੌਲੀ-ਹੌਲੀ ਕਰਕੇ ਜਿਹੜੇ ਹੱਕ ਸੀ ਉਹ ਸਾਡੇ ਤੋਂ ਸਾਡੇ ਖੋਏ ਗਏ ਆ ਉਹਨਾਂ ਸਾਰਿਆਂ ਗੱਲਾਂ ਤੇ ਵਿਚਾਰ ਵਟਾਂਦਰੇ ਕਰਨ ਨੂੰ ਆਉਣ ਵਾਲੀ 10 ਤਰੀਕ ਨੂੰ ਤੁਹਾਡੀ ਪ੍ਰੈਸ ਦੇ ਜਰੀਏ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਇੱਥੇ ਪਹੁੰਚੋ ਇਹ ਬਾਗੇ ਪ੍ਰਾਣੇ ਦੀ ਧਰਤੀ ਤੇ ਇੱਕ ਜਿਹੜਾ ਸੈਮੀਨਾਰ ਆ ਤੇ ਇਹੀ ਅਪੀਲ ਕਰਦੇ ਆਂ ਵੀ ਸਾਰੇ ਉੱਥੇ ਪਹੁੰਚੀਏ ਤਾਂ ਜੋ ਆਪਾਂ ਆਪਣਾ ਪੰਜਾਬ ਬਚਾ ਸਕੀਏ ਕਿਉਂਕਿ ਇਹ ਆਪਾਂ ਨੂੰ ਹੀ ਆਪਣੇ ਪੰਜਾਬ ਲਈ ਇਹੀ ਪੰਜਾਬ ਦੇ ਹਿੱਤ ਲਈ ਕੰਮ ਕਰਨਾ ਪਊਗਾ ਕਿਸੇ ਹੋਰ ਨੇ ਨਹੀਂ ਆ ਕੇ ਕਰਨਾ ਕਿਉਂਕਿ ਪੰਜਾਬ ਆਪਣਾ ਪੰਜਾਬੀ ਬੋਲੀ ਆਪਣੀਆਂ ਪੰਜਾਬੀ ਸੂਬਾ ਆਪਣਾ ਤੇ ਜਿਵੇਂ ਪਹਿਲਾਂ ਜਥੇਦਾਰ ਜੀ ਨੇ ਦੱਸਿਆ ਵੀ ਆਪਾਂ ਨੂੰ ਸਾਰਿਆਂ ਨੂੰ ਆਪਣੇ ਪੰਜਾਬ ਬਾਰੇ ਆਪ ਸੋਚਣਾ ਪੈਣਾ ਤੇ ਇਹੀ ਸਾਡੀ ਜਿਹੜੀ ਜਥੇਬੰਦੀ ਬਜਦੀਪ ਨੇ ਸ਼ੁਰੂ ਕੀਤੀ ਸੀ ਵਾਰਿਸ ਪੰਜਾਬ ਦੇ ਉਹ ਆਪਾਂ ਨੂੰ ਵਾਰਿਸ ਬਨਣਾ ਪੈਣਾ ਤੇ ਆਪਣੇ ਪੰਜਾਬ ਲਈ ਹਿੱਤਾਂ ਲਈ ਆਪਾਂ ਨੂੰ ਆਵਾਜ਼ ਚੱਕਣੀ ਪੈਣੀ ਹੈ